ਦਰਸ਼ਕੋ, ਧੰਨ ਗੁਰੂ ਗੋਬਿੰਦ ਸਿੰਘ ਵਰਗਾ ਮਹਾਂਬਲੀ ਸੂਰਮਾ ਨਾ ਕੋਈ ਸੰਸਾਰ ਵਿੱਚ ਅੱਜ ਤੱਕ ਹੋਇਆ ਤੇ ਨਾ ਕੋਈ ਹੋਣਾ। 14 ਜੰਗ ਲੜੇ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਸਰੀਰਕ ਆਰਜਾ ਦੇ ਵਿੱਚ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਜੰਗ ਦੇ ਵਿੱਚ ਜਿਹੜੇ ਪਹਿਲੀ ਵਾਰ ਜੰਗ ਦੇ ਮੈਦਾਨ ਵਿੱਚ ਹਥਿਆਰ ਚਲਾਏ, ਸ਼ਸਤਰ ਚਲਾਏ, ਅੱਜ ਤੁਹਾਨੂੰ ਉਹਨਾਂ ਸ਼ਸਤਰਾਂ ਦੇ ਦਰਸ਼ਨ ਕਰਵਾਉਣੇ ਨੇ। ਇਹ ਸ਼ਸਤਰ ਕਿੱਥੇ ਪਏ ਹੋਏ ਨੇ ਤੇ ਇਹ ਸ਼ਸਤਰਾਂ ਦੇ ਤੁਸੀਂ ਦਰਸ਼ਨ ਕਿਵੇਂ ਕਰ ਸਕਦੇ ਹੋ, ਇੱਕ ਇੱਕ ਗੱਲ ਤੁਹਾਨੂੰ ਅੱਜ ਸਾਰੀ ਦੱਸਣੀ ਹੈ। ਚਲਦੀ ਚਲਦੀ ਇਹ ਵੀਡੀਓ ਕਰ ਦਿਓ ਸ਼ੇਅਰ। ਆਓ ਆਪਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰਦੇ ਹਾਂ। ਦਰਸ਼ਕੋ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ 14 ਜੰਗਾਂ ਦੇ ਵਿੱਚੋਂ ਜਿਹੜੀ ਸਭ ਤੋਂ ਪਹਿਲੀ ਜੰਗ ਹੈ, ਉਹ ਜੰਗ ਹੈ bhanganiDiJung, ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਪਾਤਸ਼ਾਹ ਨੇ 1688 ਈਸਵੀ ਨੂੰ pontaSahib ਤੋਂ 12-13 ਕਿਲੋਮੀਟਰ ਦੂਰ ਭੰਗਾਣੀ ਦਾ ਮੈਦਾਨ ਪੈਂਦਾ। ਉਸ ਮੈਦਾਨ ਦੇ ਵਿੱਚ ਜਿਹੜੇ ਪਹਾੜੀ ਰਾਜੀਏ ਚੜ੍ਹ ਕੇ ਆਏ, ਭੀਮ ਚੰਦ, ਹਰੀ ਚੰਦ, ਫਤਿਹ ਸ਼ਾਹ ਵਰਗੇ ਹੋਰ ਅਣਗਿਣਤ ਰਾਜੇ ਚੜ੍ਹ ਕੇ ਆਏ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ 13 ਦਿਨ ਇਹ bhanganiDiJung ਚੱਲੀ। ਇਸ ਜੰਗ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉੱਚੀ ਥਾਂ ਦੇ ਉੱਤੇ ਖਲੋ ਕੇ ਜੰਗ ਦਾ ਨਜ਼ਾਰਾ ਵੀ ਦੇਖਦੇ ਨੇ ਤੇ ਸਤਿਗੁਰੂ ਪਾਤਸ਼ਾਹ ਤੀਰ ਚਲਾਉਂਦੇ ਨੇ, ਬੰਦੂਕ ਦੇ ਨਿਸ਼ਾਨੇ ਵਿੰਨ੍ਹਦੇ ਨੇ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਅਸਥਾਨ pontaSahib ਦੇ, ਜਿੱਥੇ ਇਹ ਜਿਹੜੇ ਸ਼ਸਤਰ ਨੇ ਅੱਜ ਵੀ ਸ਼ੋਭਾਇਮਾਨ ਹਨ। ਜਦੋਂ ਵੀ pontaSahib ਜਾਓ, ਦਰਬਾਰ ਸਾਹਿਬ ਦੇ ਅੰਦਰ ਸੁੰਦਰ ਸ਼ੀਸ਼ੇ ਦੇ ਵਿੱਚ ਅੱਜ ਵੀ ਉਹ ਸੋਹਣੇ ਸ਼ਸਤਰ ਬਿਰਾਜਮਾਨ ਨੇ, ਜਿਹੜੇ ਸ਼ਸਤਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਹਿਲੀ ਜੰਗ ਦੇ ਵਿੱਚ ਚਲਾਏ ਸਨ। ਸੋ ਇਹ ਵੀਡੀਓ ਹਰ ਇੱਕ ਸਿੱਖ ਦੇ ਕੋਲ ਪਹੁੰਚਣੀ ਚਾਹੀਦੀ ਹੈ। ਅਸੀਂ ਇੱਦਾਂ ਦੀਆਂ ਹੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਿੰਦੇ ਹਾਂ। ਸੋ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਦੋਂ pontaSahib ਜਾਓ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਹਿਲੀ ਜੰਗ ਦੇ ਪਹਿਲੇ ਸ਼ਸਤਰਾਂ ਦੇ ਦਰਸ਼ਨ ਜ਼ਰੂਰ ਕਰਕੇ ਆਓ। ਤੇ ਸਾਡਾ ਉਪਰਾਲਾ ਤੁਹਾਨੂੰ ਕਿਵੇਂ ਲੱਗਦਾ ਹੈ, ਕਮੈਂਟ ਰਾਹੀਂ ਜ਼ਰੂਰ ਹੌਸਲਾ ਅਫਜ਼ਾਈ ਕਰਿਆ ਕਰੋ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਤਾਂ ਜੋ ਅਸੀਂ ਹਰ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਸਕੀਏ।
ਬੁਰੇ ਭਲੇ ਹਮ ਤਾਰੇ, ਕਿਰਪਾ ਕਰਨ ਮੋਹਨ ਕਲ ਕਲੇਸ਼ ਭੰਜਨਾ। ਸ਼ਰਨ ਤੇਰੀ ਰਖ ਲੇਹੁ ਮੇਰੀ, ਸਰਬ ਮੈਂ ਨਿਰੰਜਨਾ। ਸੁਨਤ ਦੇਖਤ।